ਗੁਰਦਾਸਪੁਰ ਮਕੜੀਆਂ ਰੋਡ ਤੇ ਪਿੰਡ ਚਾਵਾਂ ਨੇੜੇ ਟਿੱਪਰ ਅਤੇ ਪੰਜਾ ਰੋਡ ਦੇ ਦੀ ਬੱਸ ਦੀ ਟੱਕਰ 'ਚ ਥਾਰ ਗੱਡੀ ਬੜੀ ਤਰ੍ਹਾਂ ਨੁਕਸਾਨੀ ਗਈ ਜਿਸ ਵਿੱਚ ਪਿਓ ਪੁੱਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਆਵਾਜਾਈ ਨੂੰ ਬਹਾਲ ਕਰ ਦਿੱਤਾ ਅਤੇ ਮਾਮਲੇ ਜਾਂਚ ਸ਼ੁਰੂ ਕਰ ਦਿੱਤੀ ਸਰ ਮੇਰਾ ਨਾਮ ਸੋਨੂ ਆ ਅਹੀਂ ਤੜਤੇਵੜੀ ਆ ਮੇਰਾ ਤੇ ਅਹੀਂ ਜਾਂਦੇ ਪ੍ਰੈਣਸ ਵਾਲੇ ਦਿਹਾੜੀ ਮਜਦੂਰੀ ਕਰਨ ਜਾਂਦੇ ਸੀ ਤੇ ਚਾਨ ਕੇ ਵੇਖਿਆ ਐਕਸੀਡੈਂਟ ਹੋਇਆ ਸੀ ਉੱਥੇ ਪਏ ਸੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡਵੇਜ ਤੇ ਇੱਕ ਟਿਪਰ ਸੀ ਉਹਨਾਂ ਚ ਵੱਜੇ ਸੀ ਦੋਵੇਂ ਪਿਓ ਪਤੀ ਕਹਿੰਦੇ ਆਪਣੇ ਚੱਕ ਸ਼ਰੀਫ ਤੋਂ ਹੀ ਤੇ ਕੋਈ ਚੁੱਕ ਕੇ ਨਹੀਂ ਕਰਨ ਦਿਆ ਦਾ ਬੜਿਆਂ ਦੇ ਤਰਲੇ ਮਾਰੇ ਹਾਰ ਕੇ ਫਿਰ ਅਸੀਂ ਮੋਟਰਸਾਈਕਲ ਤੇ ਲਿਆਉਣਾ ਸੀ ਮੋਟਰਸਾਈਕਲ ਤੇ ਵੀ ਨਹੀਂ ਹੁੰਦੇ ਤੇ ਹਾਰ ਕੇ ਕਿਸੇ ਤਰਲਾ ਮਾਰਿਆ ਬਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਜੀ ਇਥੋਂ ਤੱਕ ਪਹੁੰਚਾਇਆ ਜਾਂਦਾ ਘਰਦਿਆਂ ਨੂੰ ਫੋਨ ਫੋਨ ਮਲਾ ਕੇ ਨਾ ਤੇ ਉਹਨੇ ਇਥੋਂ ਦੇਖੋ ਕੀ ਕਰਦੇ ਆ ਨਹੀਂ ਇਹ ਨਹੀਂ ਜੀ ਸਰ ਪਤਾ ਸਾਡੇ ਤੋਂ ਪਹਿਲਾਂ ਹੋਇਆ 10 15 ਮਿੰਟ ਕਿੱਦਾਂ ਗੱਡੀ ਦਾ ਸਾਣਾ ਥਾਰ ਗੱਡੀ ਦਾ ਤਾਂ ਬਾਲਾ ਜਿਆਦਾ ਹੋ ਗਿਆ ਸਾਬ ਤੁਸੀਂ ਕਿੰਨੇ ਜਾਣੇ ਅਸੀਂ ਚਾਰ ਜਾਨੇ ਫਿਰ ਤਾਂ ਇਹ ਤੁਸੀਂ ਕਿ ਕਿ ਤਰ੍ਹਾਂ ਜੋ ਕਿ ਲਿਆ ਗਿਆ ਐਂਬੂਲੈਂਸ ਆਈ ਤੇ ਕਿਉਂ ਨਹੀਂ ਨਾ ਜੀ ਐਂਬੂਲੈਂਸ ਦਾ ਫੋਨ ਹੀ ਨਹੀਂ ਲੱਗਾ ਹਾਂ ਜੀ ਤੁਸੀਂ ਕਿੱਦਾਂ ਲਿਆ ਗਿਆ ਅਸੀਂ ਤੇ ਜਾ ਕੇ ਤੇ ਗੱਡੀ ਚ ਪਾਇਆ ਆਪਣੇ ਬਰੈਡਾਂ ਵਾਲੀ ਗੱਡੀ ਜਾਂਦੀ ਫੁੱਲ ਦਿਹਾਣੇ ਜਾਂਦੀ ਉਹਨਾਂ ਦਾ ਤਰਲਾ ਮਾੜਿਆ ਉਹ ਚੱਲਾ ਦਿੱਕੇ ਲਿਆਦਾ ਲਾਤੀ ਨੇ ਮੁਰੇ ਦੋਵਾਂ ਦੇ ਕਿਰੋ ਲਾਤੇ ਪਹਿਲਾਂ ਤੇ ਠੀਕ ਹੀ ਹੋਣਦਾ ਵੇਖੋ ਪਤਾ ਨਹੀਂ ਕੀ ਕਹਿੰਦੇ ਆ ਡਾਕਟਰ ਸੀਰੀਅਸ ਹੀ ਹੈ ਜਿਆਦਾ ਸੱਟਾਂ ਕਿੰਦੀ ਲੱਗੀਆਂ ਉਹਨਾਂ ਦੇ ਮੁਰੇ ਅੰਦਰ ਸੱਟਾਂ ਤੇ ਬਹੁਤੀਆਂ ਲੱਗੀਆਂ ਲਾਤਾਂ ਵਿੱਚ ਲੱਤ ਵੀ ਲੱਤ ਵੀ ਟੁੱਟ ਗਈ ਐ ਸਿਰ ਤੇ ਸੱਟ ਲੱਗੀ ਐ ਦੋਵਾਂ ਦੇ ਪਿਓ ਪਤਲੇ ਭਾਈ ਬਿੱਲਾ ਮਸੀਹ ਮੇਰਾ ਨਾਮ ਆ ਪਿੰਡ ਮੇੜਾ ਤਲਵੰਡੀ ਵਿਰਕਾ ਭਾਈ ਅਸੀਂ ਨਾ ਚਾਵੇਦ ਕੰਮ ਜਾਂਦੇ ਪਏ ਸੀ ਦੋਸਤਨ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ ਮਤਲਬ ਉੱਥੇ ਖਲੋਤੇ ਹੋਏ ਸੀ ਆਪਾਂ ਬਰਿਆਂ ਦੇ ਤਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਲਾਇਆ ਐਂਬੂਲੈਂਸ ਦਾ ਜਿਹਨੂੰ ਭਾਜੀ ਫੋਨ ਲੱਗਾ ਉਥੇ ਭਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਐਂਬੂਲੈਂਸ ਸਰਕਾਰੀ ਐਂਬੂਲੈਂਸ ਹਨ ਇਹਨਾਂ ਦੇ ਕੰਨ ਖਿੱਚੇ ਜਾਣ ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ ਕੋਈ ਐਂਬੂਲੈਂਸ ਨਹੀਂ ਪੁੱਜਦੀ ਉਥੇ ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆ ਚੀਜ਼ਾਂ ਬਹੁਤ ਕੀਤੀਆਂ ਇੰਨੀਆਂ ਸਹੂਲਤਾਂ ਦੇ ਛੜੀਆਂ ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ ਅਸੀਂ ਭਾਜੀ ਮੰਨ ਲਾ ਕਿ ਬਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ ਉਹ ਪਹਿਲੇ ਲੁਧਿਆਣੇ ਦੀ ਸੀ ਉਹਨਾਂ ਨੂੰ ਥੋੜੀ ਛੇਤੀ ਸੀ ਫਿਰ ਉਹਨਾਂ ਨੇ ਮੰਨ ਲਾ ਕਿ ਉਹਨਾਂ ਨੂੰ ਉਹਨਾਂ ਨੇ ਅਪਰੋਲ ਹਸਪਤਾਲ ਦਾ ਪਤਾ ਨਹੀਂ ਸੀ ਉਹਨਾਂ ਨੂੰ ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ ਅਸੀਂ ਜਾਣਦੇ ਆ ਤੁਹਾਡੇ ਨਾਲ ਭਾਜੀ ਅਸੀਂ ਬਰੈਡਾਂ ਵਾਲੀ ਗੱਡੀ 'ਚ ਪਾਇਆ ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ ਤੇ ਭਾਈ ਜਦੋਂ ਇੱਥੋਂ ਤੱਕ ਲਿਆਂਦਾ ਅੱਗੇ ਭਾਈ ਮਤਲਬ ਕਿ ਉਹ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਮੰਨਦਾ ਭਾਈ ਇੱਕ ਥਾਰ ਦਾ ਹੋਇਆ ਸੀ ਇੱਕ ਰੋਡਵੇਚ ਬੱਸ ਸੀ ਇੱਕ ਭਾਈ ਟਿਪਰੀ ਟਰਾਲਾ ਵੱਡਾ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਕਾਰ ਫਸੀ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਕਾਰ ਫਸੀ ਹੈ ਗੱਡੀਆਂ ਦੀ ਹਾਲਤ ਕਿਹੋ ਜਿਹੀ ਹੈ ਗੱਡੀਆਂ ਦੀ ਹਾਲਤ ਭਾਈ ਬਿਲਕੁਲ ਜਰੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ ਥਾਰ ਕੋਈ ਨਹੀਂ ਲੱਗਦੀ ਖਤਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ